NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਤਿਉਹਾਰਾਂ ਦਾ ਮੌਸਮ ਨੇੜੇ ਆਉਂਦੇ ਹੀ ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਵੱਲੋਂ ਬਿਨਾਂ ਨਿਸ਼ਾਨਾਂ ਵਾਲੀ ਦੀਵਾਲੀ ਨਾਮਕ ਖਾਸ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਮਕਸਦ ਸਕੂਲੀ ਬੱਚਿਆਂ ਨੂੰ ਸੜਨ ਤੋਂ ਬਚਾਅ ਤੇ ਅੱਗ ਸੁਰੱਖਿਆ ਬਾਰੇ ਸਿੱਖਿਆ ਦੇਣਾ ਹੈ। ਇਹ ਮੁਹਿੰਮ ਡਾਕਟਰ ਸ਼ਰੀਨ ਸ਼ਾਹ, ਪ੍ਰੋਫੈਸਰ, ਵਿਭਾਗ ਪਲਾਸਟਿਕ ਸਰਜਰੀ ਵੱਲੋਂ ਡੀਐਮਸੀ ਐਂਡ ਐਚ ਦੇ ਫਾਇਰ ਐਂਡ ਸੇਫਟੀ ਵਿਭਾਗ ਦੇ ਸਹਿਯੋਗ ਨਾਲ ਸ਼ੁਰੂ ਕੀਤੀ ਗਈ ਹੈ, ਤਾਂ ਜੋ ਸੁਰੱਖਿਅਤ ਅਤੇ ਹਰੀ ਭਰੀ ਦੀਵਾਲੀ ਮਨਾਈ ਜਾ ਸਕੇ। ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਚੱਲ ਰਹੀ ਇਸ ਮੁਹਿੰਮ ਦੇ ਤਹਿਤ ਲੁਧਿਆਣਾ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਲਈ ਜਾਗਰੂਕਤਾ ਸੈਸ਼ਨ ਕਰਵਾਏ ਜਾ ਰਹੇ ਹਨ। ਇਹਨਾਂ ਸੈਸ਼ਨਾਂ ਦੌਰਾਨ ਬੱਚਿਆਂ ਨੂੰ ਗ੍ਰੀਨ ਦੀਵਾਲੀ ਸੰਬੰਧੀ ਸਰਕਾਰੀ ਹਦਾਇਤਾਂ, ਪਟਾਖਿਆਂ ਦੀ ਸੁਰੱਖਿਅਤ ਵਰਤੋਂ ਤੇ ਸੜਨ ਦੀ ਸਥਿਤੀ ਵਿੱਚ ਪਹਿਲੀ ਸਹਾਇਤਾ ਦੇ ਉਪਾਅ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹ ਮੁਹਿੰਮ ਦੀਵਾਲੀ ਤੱਕ ਜਾਰੀ ਰਹੇਗੀ ਅਤੇ ਹੋਰ ਸਕੂਲਾਂ ਵਿੱਚ ਵੀ ਇਸ ਸੰਬੰਧੀ ਸੈਸ਼ਨ ਕਰਵਾਏ ਜਾਣਗੇ। ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਇਹ ਪਹਿਲ ਦੀ ਸਰਾਹਨਾ ਕਰਦਿਆਂ ਕਿਹਾ ਕਿ ਇਹ ਮੁਹਿੰਮ ਡੀਐਮਸੀ ਐਂਡ ਐਚ ਦੀ ਸਮਾਜਿਕ ਜ਼ਿੰਮੇਵਾਰੀ ਅਤੇ ਸੁਰੱਖਿਆ ਪ੍ਰਤੀ ਵਚਨਬੱਧਤਾ ਦਾ ਪ੍ਰਤੀਕ ਹੈ। ਉਨ੍ਹਾਂ ਕਿਹਾ ਕਿ ਬੱਚਿਆਂ ਤੱਕ ਅਜਿਹੇ ਸੁਨੇਹੇ ਪਹੁੰਚਾਉਣਾ ਉਹਨਾਂ ਵਿੱਚ ਜ਼ਿੰਮੇਵਾਰੀ ਅਤੇ ਸੁਰੱਖਿਆ ਦਾ ਭਾਵ ਪੈਦਾ ਕਰਨਾ ਹੈ। ਡੀਐਮਸੀ ਐਂਡ ਐਚ ਦੇ ਪ੍ਰਿੰਸੀਪਲ ਡਾਕਟਰ ਜੀਐਸ ਵੰਡਰ ਨੇ ਕਿਹਾ ਕਿ ਸਿੱਖਿਆ ਅਤੇ ਜਾਗਰੂਕਤਾ ਹੀ ਰੋਕਥਾਮ ਦੀ ਪਹਿਲੀ ਪੜਾਅ ਹੁੰਦੇ ਹਨ। ਬਿਨਾਂ ਨਿਸ਼ਾਨਾਂ ਵਾਲੀ ਦੀਵਾਲੀ ਵਰਗੀਆਂ ਪਹਿਲਾਂ ਰਾਹੀਂ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਤਿਉਹਾਰ ਖੁਸ਼ੀ, ਸੁਰੱਖਿਆ ਅਤੇ ਵਾਤਾਵਰਣ ਪ੍ਰਤੀ ਜ਼ਿੰਮੇਵਾਰੀ ਲਈ ਨਾਲ ਮਨਾਏ ਜਾਣ। ਡਾਕਟਰ ਆਰ.ਕੇ. ਮਿੱਤਲ, ਪ੍ਰੋਫੈਸਰ ਅਤੇ ਮੁਖੀ, ਵਿਭਾਗ ਪਲਾਸਟਿਕ ਸਰਜਰੀ ਅਤੇ ਡਾਕਟਰ ਰਮਨੀਸ਼ ਗਰਗ, ਪ੍ਰੋਫੈਸਰ, ਵਿਭਾਗ ਪਲਾਸਟਿਕ ਸਰਜਰੀ ਨੇ ਵੀ ਇਸ ਮੁਹਿੰਮ ਦਾ ਸਮਰਥਨ ਕੀਤਾ ਹੈ ਅਤੇ ਲੋਕਾਂ ਨੂੰ ਜ਼ਿੰਮੇਵਾਰੀ ਨਾਲ ਦੀਵਾਲੀ ਮਨਾਉਣ ਦੀ ਅਪੀਲ ਕੀਤੀ ਹੈ। ਡਾਕਟਰ ਸ਼ੀਰੀਨ ਸ਼ਾਹ ਨੇ ਲੋਕਾਂ ਨੂੰ ਸਲਾਹ ਦਿੱਤੀ ਕਿ ਦੀਵਾਲੀ ਦੌਰਾਨ ਦੀਏ ਪਰਦਿਆਂ ਤੋਂ ਦੂਰ ਜਗਾਏ ਜਾਣ, ਸਿਰਫ ਸਰਟੀਫਾਈਡ ਗ੍ਰੀਨ ਪਟਾਕੇ ਹੀ ਵਰਤੋਂ ਕੀਤੇ ਜਾਣ ਅਤੇ ਸਿੰਥੈਟਿਕ ਦੀ ਬਜਾਏ ਕਪਾਹ ਦੇ ਕੱਪੜੇ ਪਹਿਨੇ ਜਾਣ। ਉਹਨਾਂ ਕਿਹਾ ਕਿ ਪਟਾਕੇ ਫੋੜਦੇ ਸਮੇਂ ਦੂਰੀ ਬਰਕਰਾਰ ਰੱਖੋ, ਪਾਣੀ ਜਾਂ ਰੇਤ ਨੇੜੇ ਰੱਖੋ ਅਤੇ ਬੱਚਿਆਂ ਲਈ ਹਮੇਸ਼ਾ ਵੱਡਿਆਂ ਦੀ ਦੇਖਭਾਲ ਹੋਵੇ। ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਹੱਥ ਵਿੱਚ ਪਟਾਕਾ ਨਾ ਫੜੋ, ਖਰਾਬ ਪਟਾਕੇ ਨੂੰ ਮੁੜ ਨਾ ਜਲਾਓ ਅਤੇ ਭੀੜ ਵਾਲੀਆਂ ਥਾਵਾਂ ਜਾਂ ਖੁੱਲ੍ਹੀ ਅੱਗ ਨਾਲ ਪਟਾਕੇ ਨਾ ਵਰਤੋ। ਸੜਨ ਦੀ ਸਥਿਤੀ ਵਿੱਚ ਜ਼ਖਮ ਵਾਲੇ ਹਿੱਸੇ ਨੂੰ ਸਾਫ਼ ਪਾਣੀ ਨਾਲ ਠੰਡਾ ਕਰੋ ਅਤੇ ਘਰੇਲੂ ਨੁਸਖਿਆਂ ਦੀ ਥਾਂ ਤੁਰੰਤ ਤਬੀਬੀ ਸਹਾਇਤਾ ਲਓ। ਡੀਐਮਸੀ ਐਂਡ ਐਚ the plastic ਅਤੇ ਰੀਕੰਸਟਰਕਸ਼ਨ ਸਰਜਰੀ ਵਿਭਾਗ ਦੀਵਾਲੀ ਦੌਰਾਨ ਐਮਰਜੈਂਸੀ ਮਾਮਲਿਆਂ ਲਈ ਉਪਲਬਧ ਰਹੇਗਾ, ਤਾਂ ਜੋ ਸੜਨ ਨਾਲ ਸੰਬੰਧਿਤ ਮਰੀਜ਼ਾਂ ਨੂੰ ਤੁਰੰਤ ਇਲਾਜ ਮਿਲ ਸਕੇ। ਵਿਭਾਗ ਨੇ ਇਸ ਲਈ ਵਿਸ਼ੇਸ਼ ਸਹੂਲਤਾਂ ਅਤੇ ਪਹਿਲੀ ਸਹਾਇਤਾ ਦੇ ਪ੍ਰਬੰਧ ਕੀਤੇ ਹਨ।